ਮਸਾਲਾ ਓਨਾ ਕੁ ਰੱਖੀ ਜਿੰਨਾ ਕੁ ਮਤਲਬ ਚੱਲਦਾ।
ਬਿਲਕੁਲ ਹਿਸਾਬ ਨਾਲ ਹੀ। ਇੱਦਾਂ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ, ਡੋਨਰ ਦਾਨੀ ਸੱਜਣਾ ਦਾ Aakhri Umeed N G O ਦੀ ਸਮੁੱਚੀ ਟੀਮ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਆਪਣੇ ਦਸਵੰਧ ਦੇ ਵਿੱਚੋਂ, ਆਪਣੀ ਨੇਕ ਕਿਰਤ ਕਮਾਈ ਦੇ ਵਿੱਚੋਂ, ਚਾਹੇ ਉਹ ਸੀਮਟ ਦੀ ਸੇਵਾ ਹੈ, ਰੇਤਾ ਦੀ ਸੇਵਾ ਆ, ਟਾਇਲ ਦੀ ਸੇਵਾ, ਪੱਖਿਆਂ ਦੀ ਸੇਵਾ, ਜਿਸ ਕਿਸੇ ਤਰੀਕੇ ਦੀ ਵੀ ਤੁਸੀਂ ਸੇਵਾ ਭੇਜੀ ਹੈ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪ੍ਰਮਾਤਮਾ ਤੁਹਾਡੇ ਖਜ਼ਾਨਿਆਂ ਨੂੰ ਹਮੇਸ਼ਾ ਭਰ ਕੇ ਰੱਖੇ ਤੇ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਹਾਡੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ। ਅੱਜ ਅਸੀਂ ਸੱਦਾ ਚੱਕ, ਜੋ ਕਿ ਅ, ਸਫੀਪੁਰ ਪਿੰਡ ਦੇ ਨੇੜੇ ਜੋ ਜਗ੍ਹਾ, ਜਿੱਥੇ ਅਸੀਂ ਮਾਸਟਰ ਧਰਮਪਾਲ ਜੀ ਦੇ ਨਾਮ ਤੇ ਆਖਰੀ ਸਹਾਰਾ ਸੇਵਾ ਘਰ ਬਣਾ ਰਹੇ ਹਾਂ। ਇਹ ਉਹ ਮੁਰਗੀ ਖਾਨਾ ਹੈ ਜਿਸ ਦੀ ਛੱਤ ਹੈ ਔਰ ਇਸ ਦੀ ਛੱਤ ਤੋਂ ਸਾਰਾ ਪਾਣੀ ਨੀਚੇ ਚੋਂਦਾ ਸੀਗਾ ਔਰ ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਇਹ ਬਾਲਿਆਂ ਵਾਲੀ ਛੱਤ ਹੈ। ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਜੋ ਬਾਲੇ ਟੁੱਟੇ ਹੋਏ ਸੀ ਉਹ ਕੱਢ ਦਿੱਤੇ ਗਏ ਨੇ, ਨਵੇਂ ਪਾਏ ਜਾਣਗੇ ਔਰ ਇਹਦੇ ਉੱਤੇ ਸੀਮਟ ਦਾ ਕੰਮ, ਨੇਰੂ ਦਾ ਕੰਮ ਚੱਲ ਰਿਹਾ। ਪੂਰੀ ਛੱਤ ਤੋਂ ਮਿੱਟੀ ਚੱਕ ਕੇ ਉਹਦੇ ਉੱਤੇ ਸੀਮਟ ਦੁਬਾਰਾ ਤੋਂ ਪੈ ਰਿਹਾ ਔਰ ਬਹੁਤ ਜਲਦੀ ਤੁਹਾਡੀਆਂ ਅਸੀਸਾਂ ਸਦਕਾ ਇਸ ਆਖਰੀ ਸਹਾਰਾ ਮਾਸਟਰ ਧਰਮਪਾਲ ਜੀ ਆਖਰੀ ਸਹਾਰਾ ਸੇਵਾ ਘਰ ਨੂੰ ਬਹੁਤ ਜਲਦੀ ਤੋਂ ਜਲਦੀ ਅਸੀਂ ਸਟਾਰਟ ਕਰ ਦਾਂਗੇ, ਜਿੱਥੇ ਕਿ ਬੇਸਹਾਰਾ ਬੇਘਰ ਲੋਕਾਂ ਨੂੰ ਰੱਖਿਆ ਜਾਏਗਾ। ਅਗਰ ਤੁਹਾਡੇ ਵੀ ਕੋਈ ਗਲੀ ਮੁਹੱਲੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਨਜ਼ਰ ਆਵੇ ਜਾਂ ਕੋਈ ਮਿਲੇ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। Aakhri Umeed N G O ਦੇ ਜੋ ਨੰਬਰ ਨੌਂ ਇੱਕ ਇੱਕ ਪੰਜ ਪੰਜ ਛੇ ਜ਼ੀਰੋ ਇੱਕ ਛੇ ਇੱਕ, ਦੋ ਤਿੰਨ ਚਾਰ ਅਤੇ ਪੰਜ, ਇਹ ਪੰਜ ਨੰਬਰ ਸੰਸਥਾ ਦੇ ਚੱਲ ਰਹੇ ਆ। ਤੁਸੀਂ ਇਹਨਾਂ ਪੰਜਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਕਿਸੇ ਦੀ ਵੀ ਇਤਲਾਹ ਸਾਨੂੰ ਦਿਓਗੇ, ਅਸੀਂ ਉਹਨਾਂ ਨੂੰ ਇੱਥੇ ਲਿਆ ਕੇ ਆਪਣੇ ਕੋਲ ਰੱਖਾਂਗੇ। ਉਹਨਾਂ ਦਾ ਖਾਣ ਪੀਣ ਦਾ, ਰੋਟੀ ਦਾ, ਦਵਾਈਆਂ ਦਾ, ਕੱਪੜੇ ਧੋਣ ਦਾ ਸਾਰਾ ਇੱਥੇ ਪ੍ਰਬੰਧ ਕੀਤਾ ਜਾ ਰਿਹਾ। ਔਰ ਦੁਬਾਰਾ ਤੋਂ ਅਸੀਂ ਧੰਨਵਾਦ ਕਰਦੇ ਹਾਂ, ਇਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੋ ਰਿਹਾ। ਧੰਨਵਾਦ ਉਹਨਾਂ ਦਾਨੀ ਸੱਜਣਾ ਦਾ ਜਿਨ੍ਹਾਂ ਨੇ ਇਹ ਆਪਣੀ ਨੇਕ ਕਿਰਤ ਕਮਾਈ ਚੋਂ ਦਸਵੰਧ ਭੇਜਿਆ। ਨੀਚੇ ਹਾਲ ਦੇ ਵਿੱਚ ਟਾਇਲ ਲੱਗਣੀ ਹੈ, ਉਹ ਟਾਇਲ ਹਜੇ ਤੱਕ ਸਾਡੇ ਕੋਲ ਅਰੇਂਜ ਨਹੀਂ ਹੋਈ। ਜੋ ਕੋਈ ਦਾਨੀ ਸੱਜਣ ਜਾਂ ਜਿੰਨੇ ਭਾਈ ਭੈਣ ਕੋਈ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਤਕਰੀਬਨ ਇਕੱਤੀ ਸੌ ਸਕੁਏਅਰ ਫੀਟ ਇਕੱਤੀ ਸੌ ਸਕੁਏਅਰ ਫੁੱਟ ਟਾਇਲ ਲੱਗਣੀ ਹੈ। ਤੋ ਜੋ ਵੀ ਜਿੰਨੀ ਸੇਵਾ ਭੇਜਣਾ ਚਾਹੁੰਦਾ ਹੋਵੇ, ਟਾਇਲ ਭੇਜਣਾ ਚਾਹੁੰਦਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਮਨੁੱਖਤਾ ਦੀ ਸੇਵਾ ਹੀ ਸਾਡਾ ਧਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।